ਹਾਂਜੀ ਦੋਸਤੋ, ਮੈਂ ਗੁਰਪ੍ਰੀਤ pashouria ਤੇ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ। ਤੇ ਅੱਜ ਆਪਾਂ ਤੁਹਾਨੂੰ ਪੰਜਾਬ ਦੀ ਬਹੁਤ ਅਨੋਖੀ ਤੇ ਕਮਾਲ ਦੀ ਥਾਂ ਦਿਖਾਉਣ ਲੈ ਕੇ ਆਏ ਹਾਂ। ਇਹ ਜੋ ਤੁਸੀਂ ਦੇਖ ਰਹੇ ਹੋ, ਇਸ ਨੂੰ fressco painting ਕਹਿੰਦੇ ਨੇ। ਹਾਂਜੀ, fressco painting ਉਹੀ ਜਿਸ ਨੂੰ ਕਿ ਪੰਜਾਬੀ ਦੇ ਵਿੱਚ ਆਪਾਂ ਕੰਧ ਚਿੱਤਰਾਂ ਦੇ ਨਾਂ ਨਾਲ ਜਾਣਦੇ ਹਾਂ। ਉਰਦੂ ਦੇ ਵਿੱਚ ਇਸ ਨੂੰ Mohra Kashi ਕਹਿੰਦੇ ਹਨ ਤੇ ਹਿੰਦੀ ਦੇ ਵਿੱਚ ਇਹ ਭਿੱਤੀ ਚਿੱਤਰ ਕਹੇ ਜਾਂਦੇ ਹਨ। ਇਹ ਅਸਲ ਦੇ ਵਿੱਚ aalagila ਇੱਕ ਸ਼ੈਲੀ ਹੁੰਦੀ ਹੈ, ਜਿੱਥੇ ਗਿੱਲੇ ਪਲਸਤਰ ਦੇ ਉੱਪਰ ਜਿਹੜੇ ਹੈਗੀ ਆ ਪੇਂਟਿੰਗ ਬਣਾ ਦਿੱਤੀ ਜਾਂਦੀ ਹੈ ਤੇ ਉਹ ਬਹੁਤ ਲੰਮੇ ਸਮੇਂ ਤੱਕ ਜਿਹੜੀ ਹੈਗੀ ਆ ਉਹ ਬਚੀ ਰਹਿੰਦੀ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਪੰਜਾਬ ਦੇ ਵਿੱਚ ਬਹੁਤ ਥੋੜ੍ਹੇ ਥਾਵਾਂ 'ਤੇ ਤੁਹਾਨੂੰ ਇਹ ਕੰਧ ਚਿੱਤਰ ਮਿਲਣਗੇ। ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਰਾਮਟੱਟਵਾਲੀ, ਢੋਲਵਾਹਾ ਦੇ ਨੇੜੇ ਪਿੰਡ ਹੈ। ਉੱਥੇ ਇੱਕ ਠਾਕੁਰ ਦੁਆਰਾ ਵੈਸ਼ਨਵ ਸੰਪਰਦਾ ਦਾ, ਉਹਦੇ ਦੋ ਮੰਜ਼ਲੇ ਚਵਾਰਿਆਂ ਦੇ ਤਿੰਨ ਕਮਰਿਆਂ ਦੇ ਵਿੱਚ ਪੇਂਟਿੰਗਾਂ ਇਹ ਬਣੀਆਂ ਨੇਗੀਆਂ ਤੇ ਬਹੁਤ ਕਮਾਲ ਦੀਆਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਇਹ ਦੇਖੋ ਕਦੋਂ ਦੀਆਂ ਬਣੀਆਂ ਨੇ, ਇਹ ਅੰਦਾਜ਼ਾ ਲਾਉਣਾ ਮੁਸ਼ਕਿਲ ਹੈ, ਪਰ ਥੋੜ੍ਹਾ ਜਿਹਾ ਕੁਛ ਚਿੱਤਰਾਂ ਨੂੰ ਦੇਖ ਕੇ ਪਤਾ ਲੱਗ ਸਕਦਾ ਵੀ ਕਦੋਂ ਦੀਆਂ ਬਣੀਆਂ ਨੇ। ਕਿ ਜਿਵੇਂ ਕਿ ਇੱਥੇ ਇੱਕ ਚਿੱਤਰ ਹੈ ਜਿਹਦੇ ਵਿੱਚ ਐਂਗਲੋ ਸਿੱਖ ਯੁੱਧ ਦਾ ਵਰਣਨ ਦਿਖਾਇਆ ਗਿਆ, ਜਿਹਤੋਂ ਪਤਾ ਲੱਗਦਾ ਵੀ ਇਹ ਜਿਹੜੀਆਂ ਪੇਂਟਿੰਗਾਂ ਨੇ ਲਗਭਗ 19ਵੀਂ ਸਦੀ ਦੇ 6ਵੇਂ ਦਹਾਕੇ 1860 ਦੇ ਨੇੜੇ ਤੇੜੇ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਉਸੇ ਦੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਤੋਂ ਵੇਲੇ ਹੀ ਇਹ ਜਿਹੜੀ ਕਲਾ ਵੱਧ ਪ੍ਰਫੁੱਲਿਤ ਹੋਈ। ਇਸ ਤਰ੍ਹਾਂ ਦੇ ਚਿੱਤਰ ਰਾਜਸਥਾਨ ਦੀਆਂ ਹਵੇਲੀਆਂ 'ਚ ਬਹੁਤ ਮਿਲਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜੇ ਬਹੁਤ ਘੱਟ ਹੈ। ਅਤੇ ਤੁਸੀਂ ਦੇਖੋ, ਆਹ ਦੇਖੋ, ਜਿਵੇਂ ਇੱਕ ਦੇਖ ਰਹੇ ਹੋ ਤੁਸੀਂ, ਇਹ ਰਮਾਇਣ ਦਾ ਚਿੱਤਰ ਹੈਗਾ, ਜਿਹਦੇ ਵਿੱਚ ਇੱਕ ਪਾਸੇ ਇਹ ਰਾਖਸ਼ਾਂ ਦੀ ਸੈਨਾ ਅਤੇ ਇੱਕ ਪਾਸੇ ਵਾਨਰ ਸੈਨਾ, ਰਾਮ ਲਕਸ਼ਮਣ ਜੀ ਅਤੇ ਉਹ ਹਨੂੰਮਾਨ ਜੀ ਦਿਖਾਏ ਗਏ। ਦੇਖੋ, ਤੀਰ ਚਲਾ ਰਹੇ ਨੇ ਰਾਮ ਲਕਸ਼ਮਣ ਜੀ। ਇਹ ਪੂਰਾ ਰਮਾਇਣ ਦਾ ਚਿੱਤਰ ਜਿਹੜਾ ਇੱਥੇ ਚਿੱਤਰਿਆ ਗਿਆ। ਇਸ ਤਰ੍ਹਾਂ ਹੀ ਅਲੱਗ-ਅਲੱਗ ਨੇ ਕਿ ਜਿਵੇਂ ਇਹ ਕ੍ਰਿਸ਼ਨ ਲੀਲਾ ਨਾਲ ਸੰਬੰਧਿਤ ਜਿਹੜੀ ਇਹ ਪੇਂਟਿੰਗ ਬਣੀ ਹੋਈ ਆ ਗੋਪੀਆਂ ਵਾਲੀ, ਅਤੇ ਕ੍ਰਿਸ਼ਨ ਜੀ ਇੱਥੇ ਬੰਸਰੀ ਵਜਾਉਂਦੇ ਦਿਖ ਰਹੇ ਨੇ। ਇਹ ਸ਼ਿਵ ਜੀ ਨਾਲ ਸੰਬੰਧਿਤ ਨੇ, ਨੰਦੀ ਬੈਲ ਜੀ ਹੈਗੇ ਆ। ਅਤੇ ਇਸੇ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ ਗਣੇਸ਼ ਜੀ। ਇੱਥੇ ਮਤਲਬ ਕਿ ਸਿੱਖ ਚਿੱਤਰਕਾਰੀ ਅਤੇ ਹਿੰਦੂ ਚਿੱਤਰਕਾਰੀ ਦਾ ਸੁਮੇਲ ਹੈ ਇਹ, ਬਹੁਤ ਕਮਾਲ। ਦੇਖੋ ਹਨੂੰਮਾਨ ਜੀ ਇੱਥੇ, ਜਿਵੇਂ ਕਿ ਆਪਾਂ ਦੇਖੀਏ ਵੀ ਪੁਰਾਣੇ ਜਿਹੜੇ ਮਹਾਕਾਵ ਨੇ ਰਮਾਇਣ ਜਾਂ ਮਹਾਭਾਰਤ, ਜਿੱਥੇ ਉਹਦੇ ਚਿੱਤਰ ਮਿਲਦੇ ਨੇ, ਉੱਥੇ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਚਿੱਤਰ ਵੀ ਇੱਥੇ ਬਣਿਆ ਮਿਲਦਾ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਨਾਲ ਸੰਬੰਧਿਤ ਵੀ ਮਿਲਦੇ ਹੈਗੇ। ਦੇਖੋ ਬਣਾਏ ਹੋਏ ਦੇਵੀ ਦੇਵਤਿਆਂ ਦੇ। ਆਹ ਦੇਖੋ, ਗੁਰੂ ਨਾਨਕ ਦੇਵ ਜੀ ਅਤੇ ਬਾਲਾ ਮਰਦਾਨਾ ਜੀ ਦੀ ਬਹੁਤ ਪੁਰਾਣੀ ਪੇਂਟਿੰਗ ਹੈ। ਅਸਲੀ ਪੇਂਟਿੰਗ ਇਹ ਆ, ਤੁਸੀਂ ਦੇਖੀ ਹੋਣੀ ਜਗ੍ਹਾ 'ਤੇ, ਪਰ ਇਹ ਰਾਮਟੱਟਵਾਲੀ ਦੇ ਜਿਹੜੇ ਇੱਥੇ ਬਣੀ ਹੈ, ਇਹ ਅਸਲੀ ਪੇਂਟਿੰਗ ਹੈ। ਆਹ ਦੇਖੋ, ਬਹੁਤ ਕਮਾਲ ਦੀ ਹਾਥੀ ਦੀ ਸ਼ੇਪ ਦਿੱਤੀ ਹੋਈ ਹੈਗੀ। ਇਹ ਸ਼ਾਹਕਾਰ ਚਿੱਤਰ ਕਹਿ ਸਕਦੇ ਹਾਂ ਆਪਾਂ ਇਸ ਨੂੰ। ਦੇਖੋ, ਮਤਲਬ ਕਿ ਗੋਪੀਆਂ ਨੂੰ ਜੋੜ ਜੋੜ ਕੇ ਇਸ ਢੰਗ ਨਾਲ ਪੇਂਟਿੰਗ, ਇਹ ਸਿਰਜਣ ਵਾਲੇ ਦੀ ਕਮਾਲ ਹੈ। ਪਰ ਆਹ ਦੇਖੋ ਉੱਪਰ ਕਿਵੇਂ ਆਪਣੇ ਪੰਜਾਬੀਆਂ ਨੇ ਇਹਦੇ ਉੱਪਰ ਗੰਦ ਪਾਤਾ, ਲਿਖ ਲਿਖ ਕੇ ਝਰੀਟਾਂ ਮਾਰੀਆਂ ਪਈਆਂ ਨੇਗੀਆਂ, ਪਰ ਸਾਂਭਣ ਦੇ ਵਿੱਚ ਅਸੀਂ ਫੱਡ ਹੀ ਰਹੇ ਹਾਂ। ਦੇਖੋ, ਮਹਿਸ਼ਾਸੁਰ ਮਰਦਨੀ ਦੁਰਗਾ ਦੇਵੀ ਦੀ ਹੈ।
ਗੁਰੂ ਨਾਨਕ ਦੇਵ ਜੀ ਦੀ ਰਾਮ ਲਕਸ਼ਮਣ ਨਾਲ ਸੰਬੰਧਿਤ ਨੇ। ਆਹ ਡੋਗਰੇ ਭਰਾਵਾਂ ਦੀਆਂ, ਮਹਾਰਾਜਾ ਰਣਜੀਤ ਸਿੰਘ ਸਿੱਖ ਕਾਲ ਦੇ ਚਿੱਤਰ ਵੀ ਇੱਥੇ, ਮਤਲਬ ਕਿ ਬਹੁਤ ਕਮਾਲ ਦੀ ਇੱਕ ਸੁਮੇਲ ਹੈਗਾ ਇਹ। ਆਰਟ ਦਾ ਕੋਈ ਧਰਮ ਨਹੀਂ ਹੁੰਦਾ, ਕਲਾ ਦਾ ਬਹੁਤ ਮਤਲਬ ਬਹੁਤ ਵਧੀਆ ਲੱਗਦਾ। ਦੇਖੋ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਕੋਈ ਸਰਦਾਰ, ਹੱਥ ਦੇ ਵਿੱਚ ਤਲਵਾਰ ਫੜੀ ਹੋਈ ਹੈ। ਤਾਂ ਬਹੁਤ ਸੋਹਣੀਆਂ ਸੋਹਣੀਆਂ ਪੇਂਟਿੰਗਾਂ ਨੇ ਜਿਹੜੀਆਂ ਤੁਸੀਂ ਇੱਥੇ ਦੇਖ ਸਕਦੇ ਹੋ, fressco paintings ਜਿਹੜੀਆਂ ਕਿ ਇੱਥੇ ਬਣੀਆਂ ਹੋਈਆਂ ਨੇਗੀਆਂ ਰਾਮਟੱਟਵਾਲੀ ਦੇ। ਇਹ ਚੁਬਾਰੇ ਨੇਗੇ ਤਿੰਨ ਉੱਥੇ ਠਾਕੁਰ ਦੁਆਰੇ ਦੇ ਉੱਪਰ, ਆਹ ਨਿੱਕੇ ਨਿੱਕੇ ਝਰੋਖੇ ਨੇਗੇ, ਤਿੰਨਾਂ 'ਚ ਹੀ ਬਣੀਆਂ ਹੋਈਆਂ ਨੇ। ਕੁਛ ਪੇਂਟਿੰਗਾਂ ਖਰਾਬ ਵੀ ਹੋ ਗਈਆਂ ਤੇ ਪਰ ਫਿਰ ਵੀ ਇਹ ਮਤਲਬ ਕਿ ਪੰਜਾਬ ਦੇ ਵਿੱਚ ਇੰਨੀਆਂ ਪੇਂਟਿੰਗਾਂ ਮੈਨੂੰ ਲੱਗਦਾ ਹਜੇ ਸਿਰਫ ਇੱਥੇ ਹੀ ਰਹਿ ਗਈਆਂ, ਬਾਕੀ ਤਾਂ ਬਹੁਤ ਘੱਟ ਮਿਲਦੀਆਂ ਨੇ। ਆਹ ਨੀਚੇ ਬਣਿਆ ਹੋਇਆ ਮੰਦਰ ਹੈਗਾ ਇੱਥੇ ਨੀਚੇ, ਆ ਪੌੜੀਆਂ ਚੜ੍ਹ ਕੇ ਉੱਪਰ ਆਉਂਦੇ ਆ। ਤਿੰਨ ਕਮਰੇ ਨੇ ਇਹ ਛੋਟੇ ਛੋਟੇ, ਜਿਨ੍ਹਾਂ ਦੇ ਵਿੱਚ ਇਹ ਪੇਂਟਿੰਗਸ ਬਣੀਆਂ ਹੋਈਆਂ ਨੇਗੀਆਂ। ਤੁਸੀਂ ਕਮਾਲ ਦੇਖੋ, ਬੇਲ ਬੂਟੇ ਕਿਵੇਂ ਪਾਏ ਆ, ਫੁੱਲ। ਉਹ ਕਹਿੰਦੇ ਨੇ ਵੀ ਇਹ ਇੱਕ ਮੁਸਲਮਾਨ ਮੁਸੱਬਰ ਸ਼ਰਫੁਦੀਨ ਦੀਆਂ ਬਣਾਈਆਂ ਹੋਈਆਂ ਨੇ, ਜੋ ਕਿ ਸ਼ਰਫੂ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਉਸ ਵੇਲੇ। ਤੇ ਤੁਸੀਂ ਦੇਖੋ, ਨੀਲੇ, ਹਰੇ, ਲਾਲ ਗੂੜ੍ਹੇ ਰੰਗਾਂ ਦੀ ਵਰਤੋਂ ਆ। ਛੱਤ ਵੀ ਅੱਜ ਉਸੇ ਦੌਰ ਦੀ ਖੜ੍ਹੀ ਹੈਗੀ। ਮਹਾਰਾਜਾ ਰਣਜੀਤ ਸਿੰਘ ਦੇ ਮਤਲਬ ਡੋਨੇਸ਼ਨ ਦਿੱਤਾ ਸੀ ਉਹਨਾਂ ਨੇ, ਕਹਿੰਦੇ ਇੱਥੋਂ ਦੀ ਜਦੋਂ ਲੰਘਦੇ ਹੁੰਦੇ ਸੀ ਉਹ ਕਾਂਗੜਾ ਵੱਲ ਨੂੰ। ਤਾਂ ਕੁਛ ਖਰਾਬ ਹੋ ਚੁੱਕੀਆਂ ਪੇਂਟਿੰਗਾਂ ਤੇ ਗਣੇਸ਼ ਜੀ ਦੀ ਪੇਂਟਿੰਗ ਆ ਦਰਵਾਜ਼ੇ ਦੇ ਉੱਪਰ ਲੱਗੀ ਹੋਈ ਮਿਲਦੀ ਹੈ। ਆਮ ਤੌਰ 'ਤੇ ਜਦੋਂ ਅਸੀਂ ਰਾਜਸਥਾਨ ਦੀਆਂ ਕਈ ਹਵੇਲੀਆਂ 'ਚ ਦੇਖਿਆ, ਉੱਥੇ ਵੀ ਦਰਵਾਜ਼ੇ ਦੇ ਉੱਪਰ ਗਣੇਸ਼ ਜੀ ਦੀ ਪੇਂਟਿੰਗ ਲਾਉਂਦੇ ਨੇ। ਤੇ ਫੁੱਲ ਬੂਟੀਆਂ ਤੇ ਸਾਡੇ ਸਾਥੀ ਦੇਖ ਰਹੇ ਨੇ। ਬਹੁਤ ਵਧੀਆ ਲੱਗਿਆ, ਮਤਲਬ ਕਿ ਇੰਨੀ ਕਲਾ ਅਸ਼ ਅਸ਼ ਕਰ ਉੱਠੇ ਅਸੀਂ ਦੇਖ ਕੇ ਪੁਰਾਣੀ ਕਲਾ ਨੂੰ। ਦੇਖੋ, ਫੁੱਲ ਬੂਟੀਆਂ ਨਾਲ ਸਜਾਇਆ। ਤੇ ਆਹ ਰੇਲ ਗੱਡੀ ਦੇਖੋ, ਕਿਸੇ ਸਮੇਂ ਬਣਾਈ ਹੋਊਗੀ ਤੇ ਲਾ ਲਓ ਵੀ ਉਦੋਂ ਰੇਲ ਗੱਡੀ ਨਵੀਂ ਨਵੀਂ ਆਈ ਹੋਣੀ 1860 ਦੇ ਨੇੜੇ ਤੇੜੇ ਜਦੋਂ ਇੱਥੇ ਬਣਾਤੀ ਸੀ। ਤਾਂ ਅਸੀਂ ਇਹ ਪੰਜਾਬ 'ਚ ਇਹੋ ਜਿਹੀਆਂ ਥਾਵਾਂ ਬਹੁਤ ਘੱਟ ਨੇ, ਸਾਂਭਣ ਵਾਲੇ ਨੇ। ਤੇ ਆਹ ਦੇਖੋ ਤੁਸੀਂ ਕਿੰਨਾ ਕਮਾਲ ਦਾ ਅੰਗਰੇਜ਼ਾਂ ਤੇ ਤੋਪਾਂ ਦੀ ਵਰਤੋਂ ਦਿਖਾਈ ਗਈ ਹੈ। ਐਂਗਲੋ ਸਿੱਖ, ਅੰਗਰੇਜ਼ਾਂ ਦਾ ਸਿੱਖਾਂ ਦਾ ਯੁੱਧ ਜਿਹੜਾ ਹੋਇਆ ਸੀਗਾ, ਉਹਦੇ ਵਿੱਚ ਦੇਖੋ ਦੋਨੇ ਪਾਸੇ ਦੀਆਂ ਫੌਜਾਂ ਤਿਆਰ ਬਰ ਤਿਆਰ ਖੜ੍ਹੀਆਂ ਨੇ। ਤੋਪਾਂ ਦੀ ਵਰਤੋਂ ਵੀ ਇਹਦੇ ਵਿੱਚ ਕੀਤੀ ਮਿਲਦੀ ਹੈਗੀ। ਦੇਖੋ, ਇਤਿਹਾਸ ਦਾ ਕਾਫੀ ਸੋਹਣਾ ਚਿੱਤਰਨ ਕੀਤਾ ਗਿਆ ਚਿੱਤਰਾਂ ਰਾਹੀਂ। ਤੇ ਜੇ ਤੁਸੀਂ ਇਸ ਪਾਸੇ ਕਦੇ ਆਓ, ਜ਼ਰੂਰ ਦੇਖੋ। ਕਿੱਦਾਂ ਦੀ ਲੱਗੀ video ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸੇ ਤਰ੍ਹਾਂ ਪੰਜਾਬ ਦੇ ਤੇ ਹੋਰ ਰਾਜਾਂ ਦੇ ਵਿੱਚ ਵੱਖ-ਵੱਖ ਵੰਨ ਸੁਵੰਨੀਆਂ ਥਾਵਾਂ ਸਾਡੇ ਨਾਲ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।